ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਪੰਜਾਬ ਦੇ ਬਾਬਾ ਬੋੜ ਸੰਤ ਸੀਚਿਆਲ ਜੀ ਜੋ ਪੰਜਾਬ ਦੇ ਵਾਤਾਵਰਨ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਇਹਨਾਂ ਦੇ ਇਤਿਹਾਸ ਦੇਖ ਕੇ ਆਉਣ ਵਾਲੇ ਟਾਈਮ ਤੇ ਫਕਰ ਕਰਿਆ ਕਰੂਗੀਆਂ ਕਿਉਂਕਿ ਇਹਨਾਂ ਦਾ ਜੋ ਪੰਜਾਬ ਦੇ ਪ੍ਰਤੀ ਸੋਚ ਔਰ ਪੰਜਾਬ ਦੀ ਧਰਤੀ ਨਾਲ ਜਿਹੜਾ ਇਹਨਾਂ ਦਾ ਲਗਾਓ ਆ ਉਹ ਅੱਜ ਉਹ ਸਾਰੇ ਪੰਜਾਬੀਆਂ ਨੂੰ ਇਹ ਦੱਸ ਰਿਹਾ ਵਾ ਕਿਉਂਕਿ ਬੁੱਢੇ ਨਾਲੇ ਦੇ ਨਾਲ-ਨਾਲ ਇੱਥੇ ਨੀਰੀ ਜ਼ਹਿਰ ਬਣੀ ਫਿਰਦੀ ਸੀ ਹਵਾ ਅੱਜ ਸੰਸੀਚਿਆਲ ਜੀ ਦੀ ਗਵਾਹੀ ਦੇ ਵਿੱਚ ਹਲਕਾ ਪੋਲਾ ਗਰੇਵਾਲ ਦੇ ਉੱਥੇ ਅੱਜ ਇਹ ਬੂਟੇ ਲਾ ਰਹੇ ਆ ਔਰ ਬਾਬਾ ਜੀ ਦੀ ਸੋਚ ਦੇ ਨਾਲ ਸਾਰਾ ਪੰਜਾਬ ਜੁੜਿਆ ਜਿੱਥੇ ਬਾਬਾ ਜੀ ਦਾ ਜੋ ਸੰਦੇਸ਼ ਹੁੰਦਾ ਪੰਜਾਬੀ ਸਾਰੇ ਬਾਦ ਬਾਦ ਚੜ ਕੇ ਆਪਣਾ ਯੋਗਦਾਨ ਪਾਉਂਦੇ ਆ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨਾਨਕ ਸਾਡੇ ਤੇ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖੇ ਔਰ ਸਾਡੇ ਬਾਬਾ ਸੰਤ ਸੀਚਾਲ ਜੀ ਦੀ ਉਮਰ ਜਿਹੜੀ ਆ ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇਵੇ ਤਾਂ ਕਿ ਪੰਜਾਬ ਦੀ ਇਸੇ ਤਰ੍ਹਾਂ ਹੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣਾ ਸੰਦੇਸ਼ ਦੇ ਕੇ ਪੰਜਾਬ ਦੇ ਵਾਤਾਵਰਣ ਨੂੰ ਸਾਫ਼ ਸੁਥਰਾ ਕਰਨ ਲਈ ਆਪਣਾ ਬਾਦ ਚੜ ਕੇ ਯੋਗਦਾਨ ਪਾਉਂਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ